ਹਸਪਤਾਲ ਦੇ ਬਾਹਰ ਪਰਿਵਾਰਕ ਮੈਂਬਰਾਂ ਨੇ ਜੰਮ ਕੇ ਕੀਤਾ ਰੋਸ ਪ੍ਰਦਰਸ਼ਨ। ਬੱਚੇ ਦੀ ਮੌਤ ਦਾ ਡਾਕਟਰਾਂ ਨੂੰ ਠਹਿਰਾਇਆ ਜ਼ਿੰਮੇਵਾਰ ਤੇ ਮੌਕੇ ਦੀਆਂ ਤਸਵੀਰਾਂ ਆਈਆਂ ਸਾਹਮਣੇ। ਇੱਕ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਦੇ ਇੱਕ ਹਸਪਤਾਲ ਦੇ ਬਾਹਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਹਾਲਾਂਕਿ ਪਰਿਵਾਰਕ ਮੈਂਬਰਾਂ ਨੇ ਦੋਸ਼ ਜਿਹੜੇ ਨੇ ਉਹ ਹਸਪਤਾਲ ਦੇ ਉੱਤੇ ਲਗਾ ਦਿੱਤੇ ਨੇ। ਵੱਡੇ ਆਰੋਪ ਲਗਾਉਂਦੇ ਹੋਏ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਹੁਣ ਉਹਨਾਂ ਦਾ ਬੱਚੇ ਨੇ ਜਨਮ ਲਿਆ, ਉਹ ਬਿਲਕੁਲ ਠੀਕ ਠਾਕ ਸੀ ਤੇ ਉਸ ਤੋਂ ਬਾਅਦ ਹੀ ਇੱਕਦਮ ਹੀ ਉਸ ਦੀ ਤਬੀਅਤ ਖਰਾਬ ਹੋਈ ਤੇ ਸਾਡੇ ਬੱਚੇ ਦੀ ਮੌਤ ਹੋ ਗਈ। ਹਾਲਾਂਕਿ ਪਰਿਵਾਰਕ ਮੈਂਬਰਾਂ ਨੇ ਇਹ ਕਿਹਾ ਕਿ ਡਾਕਟਰਾਂ ਨੇ ਗਲਤ ਇੰਜੈਕਸ਼ਨ ਜੋ ਹੈ ਸਾਡੇ ਬੱਚੇ ਦੇ ਲਗਾ ਦਿੱਤਾ ਤੇ ਜਿਸ ਤੋਂ ਬਾਅਦ ਉਸ ਦੀ ਮੌਤ ਹੋਈ ਹੈ। ਤਾਂ ਹਾਲਾਂਕਿ ਇਹ ਵੀ ਕਿਹਾ ਗਿਆ ਕਿ ਜਿਸ ਡਾਕਟਰ ਨੇ ਗਲਤ ਇੰਜੈਕਸ਼ਨ ਲਗਾਇਆ, ਉਸ ਨੂੰ ਹਸਪਤਾਲ ਤੋਂ ਰਵਾਨਾ ਕਰ ਦਿੱਤਾ ਗਿਆ, ਉਸ ਨੂੰ ਰਫੂ ਚੱਕਰ ਕਰ ਦਿੱਤਾ ਗਿਆ। ਤਾਂ ਇਹ ਸਾਰੇ ਵੱਡੇ ਇਲਜ਼ਾਮ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਉੱਤੇ, ਡਾਕਟਰਾਂ ਦੇ ਉੱਤੇ ਲਗਾ ਦਿੱਤੇ ਨੇ, ਜਿਸ ਤੋਂ ਬਾਅਦ ਬੱਚੇ ਦੇ ਲਈ ਇਨਸਾਫ ਦੀ ਮੰਗ ਪਰਿਵਾਰਕ ਮੈਂਬਰਾਂ ਨੇ ਕੀਤੀ ਤੇ ਹਸਪਤਾਲ ਦੇ ਬਾਹਰ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ, ਸਾਰਾ ਰੋਡ ਜਾਮ ਕਰ ਦਿੱਤਾ ਤੇ ਉਸ ਤੋਂ ਬਾਅਦ ਹੁਣ ਇਨਸਾਫ ਜਿਹੜਾ ਉਸ ਪਰਿਵਾਰ ਦੇ ਵੱਲੋਂ ਮੰਗਿਆ ਜਾ ਰਿਹਾ ਹੈ। ਮੌਕੇ ਤੇ ਪ੍ਰਸ਼ਾਸਨ ਮੌਜੂਦ ਸੀ, ਟ੍ਰੈਫਿਕ ਨੂੰ ਜੋ ਹੈ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਪਰਿਵਾਰ ਭੁੱਬਾਂ ਮਾਰ-ਮਾਰ ਰੋਂਦਾ ਹੋਇਆ ਨਜ਼ਰ ਆਇਆ। ਤਾਂ ਆਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਹੈਰਾਨ ਹੋਵੋਗੇ ਕਿਵੇਂ ਪਰਿਵਾਰਕ ਮੈਂਬਰਾਂ ਨੇ ਵੱਡੇ ਇਲਜ਼ਾਮ ਲਗਾਏ ਤੇ ਆਪਣੇ ਨਵ ਜੰਮੇ ਬੱਚੇ, ਯਾਨੀ ਕਿ ਹਾਲੇ 2 ਦਿਨ ਪਹਿਲਾਂ ਬੱਚੇ ਨੇ ਜਨਮ ਲਿਆ, ਉਹ ਠੀਕ ਸੀ, ਪਰ ਇੱਕਦਮ ਹੀ ਦੁਪਹਿਰ ਦੇ ਸਮੇਂ ਉਸ ਦੀ ਤਬੀਅਤ ਵਿਗੜਦੀ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਡਾਕਟਰਾਂ ਦੀ ਲਾਪਰਵਾਹੀ ਦੇ ਕਰਕੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚੇ ਦੀ ਮੌਤ ਹੋਈ ਹੈ। ਨਵਾਂ ਕੁ ਜੰਮਿਆ ਬੱਚਾ, ਘਰ ਵਿੱਚ ਖੁਸ਼ੀਆਂ, ਪਰ ਦੂਸਰੇ ਪਾਸੇ ਇੱਕਦਮ ਉਸ ਦੇ ਮੌਤ ਦੀ ਖਬਰ ਆ ਜਾਣ ਦੇ ਨਾਲ ਘਰ 'ਚ ਮਾਤਮ ਛਾ ਗਿਆ। ਤੇ ਆਹ ਦੇਖੋ, ਹੁਣ ਸੜਕ ਤੇ ਉੱਤੇ ਲੰਮਾ ਪੈ ਕੇ ਪਰਿਵਾਰ ਪ੍ਰਦਰਸ਼ਨ ਕਰ ਰਿਹਾ। ਕੀ ਕੁਝ ਪਰਿਵਾਰਕ ਮੈਂਬਰਾਂ ਦੇ ਬਿਆਨ ਨੇ, ਪ੍ਰਸ਼ਾਸਨ ਦਾ ਕੀ ਕੁਝ ਕਹਿਣਾ ਹੈ, ਉਹ ਤੁਸੀਂ ਬਿਆਨ ਸੁਣ ਸਕਦੇ ਹੋ।
ਹਾਂਜੀ ਭਾਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਮਾਮਲਾ ਅੱਜ ਤੁਸੀਂ ਇੱਥੇ ਆਏ ਹੋ?
ਆਪਾਂ ਨਵੀਂ ਆਬਾਦੀ ਤੋਂ ਰਹਿਣ ਵਾਲੇ ਆ। ਇੱਥੇ ਕੱਲ ਦਾ ਸਾਡਾ ਮੁੰਡਾ ਆਇਆ ਸੀ। ਮੁੰਡਾ ਸਾਡਾ ਚੰਗਾ ਭਲਾ ਹੀ ਖੇਡਦਾ ਸੀ, ਚੰਗਾ ਭਲਾ ਖੇਡਣ ਦਾ ਸੀ ਕੱਲ ਦਾ। 2 ਵਜੇ ਤੱਕ ਖੇਡਦਾ ਰਿਹਾ ਉਹ ਅਗਲਾ। ਇਹ ਮੈਡਮ ਨੇ ਇੱਕ ਨੂੰ ਮੈਂ ਆਵਾਜ਼ਾਂ ਦਿੱਤੀਆਂ ਬੜੀਆਂ ਕਿ ਮੈਮ ਆ ਜਾਓ, ਮਾੜਾ ਜਿਹਾ ਵੇਖਿਓ। ਮੈਮ ਨੂੰ ਬੜੀਆਂ, ਮੈਂ ਪੀਜ਼ਾ ਖਾਂਦੀ ਅੰਦਰ ਬਹਿ ਕੇ, ਮੈਂ ਬੜੀਆਂ ਆਵਾਜ਼ਾਂ ਦਿੱਤੀਆਂ। ਬਾਅਦ ਚੋਂ ਆਈ, 5-10 ਮਿੰਟ ਬਾਅਦ ਆਈ ਉਹ ਆਪਣਾ। ਬਾਅਦ ਚੋਂ ਉਹਨੇ ਮੈਨੂੰ ਟੀਕਾ ਲੈ ਕੇ ਦਿੱਤਾ ਵੀ। ਟੀਕਾ ਲਾਉਂਦੇ ਸਾਰ ਹੀ ਉਹ ਸੁੰਨ ਹੋ ਗਿਆ। ਬਾਅਦ ਚੋਂ ਨਾ ਹੀ ਹਿੱਲਿਆ ਨਾ ਕੁਛ, ਉਸੇ ਟਾਈਮ ਨੀਲਾ ਪੈ ਗਿਆ ਟੀਕਾ ਲਾਉਂਦੇ ਸਾਰ ਹੀ, ਉਸੇ ਟਾਈਮ। ਇਹਨਾਂ ਕੁੱਤਿਆਂ ਨੇ ਕੀਤਾ ਨਾ, ਇਹਨਾਂ ਬੇਬੇ ਨਾਨਕੀ ਆਏ ਵਾਲਾ। ਚੰਗਾ ਭਲਾ ਖੇਡਣ ਦਾ ਭਾਜੀ, ਹੀਰੇ ਵਰਗਾ ਮੇਰਾ ਪੁੱਤ ਸੀ ਭਾਜੀ, ਮੈਂ
ਤੁਹਾਨੂੰ ਕੀ ਲੱਗਦਾ, ਕਿਹਦੀ ਗਲਤੀ ਕਿਹਦੀ ਹੈ?
ਨਰਸ ਦੀ ਭਾਜੀ ਗਲਤੀ, ਮੈਂ ਲੈ ਲੈ ਵਾਦਾ ਦਿੱਤੀ ਆ ਭਾਜੀ ਇਹਨਾਂ ਨੂੰ।
ਮੇਰਾ ਨਾਮ ਹੈਪੀ ਕੁਮਾਰ ਜੀ ਸਰ, ਮੈਂ ਨਵੀਂ ਆਬਾਦੀ ਦਾ।
ਭਾਜੀ, ਮੈਂ 2 ਵਜੇ ਤੱਕ ਆਇਆ, ਸਵੇਰੇ 8 ਵਜੇ ਆਇਆ ਸੀ, 2 ਵਜੇ ਤੱਕ ਮੈਂ ਉੱਥੇ ਖਲੋਤਾ ਸੀ, ਬੱਚਾ ਚੰਗਾ ਭਲਾ ਸੀ ਤੇ ਮੈਂ ਵੀਰ ਨੂੰ ਲਾਗੇ ਖਿਲਾਰ ਕੇ ਗਿਆ, ਮੈਂ ਕਿਹਾ ਬੱਚੇ ਦਾ ਧਿਆਨ ਰੱਖੀ ਤੇ ਮੈਂ ਰੋਵੇ ਰਾਵੇ ਨਾ। ਥੋੜੀ ਦੇਰ ਬਾਅਦ ਹਾਲੇ ਜਾਣ ਦੀ ਦੇਰ ਹੋਈ ਹੈ, ਮਗਰੇ ਫੋਨ ਆ ਗਿਆ ਵੀ ਬੱਚਾ ਨੀਲਾ ਪੈ ਗਿਆ, ਵੀ ਇਹਨੇ ਮੈਡਮ ਨੇ ਟੀਕਾ ਲਾਤਾ। ਮੈਂ ਜਿੰਨੀ ਦੇਰ ਨੂੰ ਆਣ ਕੇ ਵੇਖਿਆ ਵੀ ਮੁੰਡਾ ਖਤਮ ਹੋ ਗਿਆ, ਨੀਲਾ ਸ਼ਾਹ ਹੋ ਗਿਆ ਮੁੰਡਾ। ਕਹਿੰਦੇ ਜਵਾਕ ਕਹਿੰਦੇ ਵੀ ਮੁੰਡਾ ਖਤਮ ਹੋ ਗਿਆ।
ਕਿਹਦੇ ਨਲਾਇਕੀ ਸਮਝਦੇ ਹੋ ਜੀ?
ਇਹ ਇਹਨਾਂ ਦੀ, ਇਹ ਉਹਨਾਂ ਦੀ ਨਲਾਇਕੀ ਜੇ, ਇਹਨਾਂ ਕੋਲ ਨਾ ਕੋਈ ਡਿਗਰੀ ਹੈ, ਨਾ ਕੋਈ ਕੁਛ ਹੈ। ਇਹ ਟ੍ਰੇਨਿੰਗ ਹੋਈ ਨਹੀਂ ਹੈ ਦੂਜੀਆਂ ਟ੍ਰੇਨਿੰਗ। ਇੱਥੇ ਦੱਸੋ, ਇਹ ਬੰਦਾ ਪੁੱਛੇ, ਇਹ ਟ੍ਰੇਨਿੰਗ ਰੂਮ ਹੈ ਜਿਹੜਾ ਇੱਥੇ ਬੱਚਿਆਂ ਦੀ ਟ੍ਰੇਨਿੰਗ, ਇੱਥੇ ਟੀਕਾ ਲਾਉਣ
ਤੇ ਜਿਹੜੇ ਲੋਕ ਆ, ਗਰੀਬ ਪਰਿਵਾਰ ਵਿਚਾਰਾ ਆਪਣੇ ਮਿਹਨਤ ਮਜ਼ਦੂਰੀ ਕਰਦਾ ਕਿ ਚੱਲ ਪੈਸੇ ਘੱਟ ਲੱਗਣਗੇ, ਜਦੋਂ ਇਸ ਤਰ੍ਹਾਂ ਕਰਕੇ ਸਾਰੇ ਇੱਥੇ ਆਉਂਦੇ ਬੰਦੇ।
ਤਾਂ ਤੇ ਹੋਰ ਜਾਣ ਕਿੱਥੇ ਭਾਜੀ? ਇੱਥੇ ਚਲੋ ਦਿਹਾੜੀ ਦੱਪੇਦਾਰ ਵਾਲੇ ਆਪਾਂ, ਚਲੋ ਮਤਲਬ ਇੱਥੇ ਬੱਚੇ ਲੈ ਕੇ ਆਏ ਆ, ਠੀਕ ਹੈ, ਤੇ ਉੱਤੋਂ ਇਹਨਾਂ ਨੇ ਗਲਤ ਟੀਕਾ ਲਾ ਕੇ ਬੱਚੇ ਨੂੰ ਖਤਮ ਕਰ ਦਿੱਤਾ ਹੈ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਸਾਨੂੰ ਇਹ ਕਿ ਸਾਨੂੰ ਇਨਸਾਫ ਚਾਹੀਦਾ। ਉਹ ਮੈਡਮ ਇੱਥੇ ਹੋਣੀ ਚਾਹੀਦੀ ਆ। ਮੈਡਮ ਇਹਨਾਂ ਨੇ ਭਜਾ ਛੱਡੀ ਹੋਈ ਆ। ਆਪਾਂ ਨੇ ਤੇ ਬਾਹਰ ਧਰਨਾ ਲਾ ਲਗੇ ਜੇ।
ਹੁਣ ਤੱਕ ਉੱਚ ਅਧਿਕਾਰੀਆਂ ਨੂੰ, ਹਸਪੀਟਲ ਦੇ ਕੋਈ ਡਾਕਟਰ ਨਾਲ ਕਿਤੇ ਗੱਲਬਾਤ ਹੋਈ ਤੁਹਾਡੀ ਕੋਈ?
ਡਾਕਟਰ ਬੋਲਦੇ ਹੀ ਨਹੀਂ ਪਏ, ਗੱਲ ਹੀ ਨਹੀਂ ਸੁਣਦੇ। ਉਹ ਪਹਿਲਾਂ ਦੱਸਦੇ ਵੀ ਤੇ ਕਹਿੰਦੇ ਵੀ ਆਪਾਂ ਤੁਹਾਨੂੰ ਪਹਿਲੇ ਦੱਸਿਆ, ਬਾਅਦ ਚ ਕਹਿੰਦੇ ਆਪਾਂ ਨਹੀਂ ਦੱਸਿਆ। ਆਪ ਖੁਦ ਮੂੰਹੋਂ ਕਹਿ ਰਹੇ ਆਪਾਂ ਨਹੀਂ ਦੱਸਿਆ।
ਕੀ ਸਮਝਦੇ, ਗਲਤੀ ਹੈ ਤਾਂ
ਗਲਤੀ ਹੈ ਉਹਨਾਂ ਦੀ, ਉਹਨਾਂ ਨੇ ਆਪ ਮਾਰਿਆ ਖੁਦ, ਟੀਕਾ ਲਾਤਾ ਬੱਚੇ ਨੂੰ।
ਧਰਨਾ ਲੱਗਾ ਸੀ ਜਿਹੜੀ ਕਹਿੰਦੇ
ਧਰਨਾ ਮੈਂ ਤੇ ਕਿਤੇ ਵੇਖਿਆ ਨਹੀਂ ਜੀ, ਪਤਾ ਨਹੀਂ ਕਿੱਥੇ ਧਰਨਾ ਲੱਗਾ ਤੁਸੀਂ ਕਹਿ ਰਹੇ ਹੋ। ਮੈਨੂੰ ਇੱਕ ਕੰਪਲੇਂਟ ਮਿਲੀ ਸੀ ਵੀ ਇੱਕ ਦਿਨ ਦਾ ਬੱਚਾ ਤੇ ਉਹਦੀ ਹਸਪੀਟਲ ਦੇ ਵਿੱਚ ਡੈਥ ਹੋ ਗਈ ਆ। ਤੇ ਸੈਕੰਡਲੀ ਇਹਨਾਂ ਦਾ ਪਬਲਿਕ ਵੱਲੋਂ ਇਹ ਕਿਹਾ ਕਹਿਣਾ ਹੈ ਵੀ ਇਹਨੇ ਇੰਜੈਕਸ਼ਨ ਗਲਤ ਲਾ ਗਿਆ। ਜਾ ਕੇ ਵੇਖਿਆ, ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ। ਬਾਕੀ ਜਿਹੜਾ ਵੀ ਪੋਸਟਮਾਰਟਮ ਦੀ ਰਿਪੋਰਟ 'ਚ ਆਏਗਾ ਤੇ ਫਰਦਰ ਕਾਰਵਾਈ ਕੀਤੀ ਜਾਏਗੀ।
ਇਹ ਸ਼ਖਸ ਨੇ ਧਰਨਾ ਲਾਇਆ ਹਸਪੀਟਲ ਦੇ ਖਿਲਾਫ, ਕਹਿੰਦੇ ਕਿ ਬੱਚਾ ਡੈੱਡ ਹੋਇਆ। ਇਹਨਾਂ ਨੂੰ ਕਿਹਾ ਗਿਆ ਕਿ ਜੇ ਕੋਈ ਗੱਲਬਾਤ ਆ, ਮੈਡੀਕਲ ਸੁਪਰਡੈਂਟ ਸਾਹਿਬ ਨੂੰ ਮਿਲੋ ਤੁਸੀਂ। ਤੁਸੀਂ ਰੋਡ ਬਲਾਕ ਕੀਤਾ ਵਾ। ਇੱਥੇ ਹਸਪੀਟਲ 'ਚ ਐਂਬੂਲੈਂਸਾਂ ਨਿਕਲਦੀਆਂ ਵਾ, ਛੋਟੇ ਬੱਚੇ ਐਂਬੂਲੈਂਸ 'ਚ ਹੁੰਦੇ ਆ, ਕਈ ਵਾਰੀ ਸੀਰੀਅਸ ਮਰੀਜ਼ ਹੁੰਦੇ ਆ, ਜਿਹਦੇ ਕਰਕੇ ਕਿਸੇ ਦੀ ਮਰੀਜ਼ ਦੇ ਜਾਨ ਨੂੰ ਖਤਰਾ ਹੋ ਸਕਦਾ ਵਾ। ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਧਰਨਾ ਜੇ ਲਾਉਣਾ ਤੇ ਅੰਦਰ ਲਾਓ, ਰੋਡ ਜਾਮ ਕੀਤਾ ਵਾ।
ਡਾਕਟਰਾਂ ਨੂੰ ਨਹੀਂ, ਉਹਨਾਂ ਡਾਕਟਰਾਂ ਨੇ ਨਹੀਂ ਕੋਈ ਗੱਲ ਕੀਤੀ ਇਹਨਾਂ ਨੇ। ਇਹਨਾਂ ਨੂੰ ਕਿਸੇ ਨੂੰ ਨਹੀਂ, ਡਾਕਟਰ ਨੂੰ ਪੁੱਛਿਆ ਨਾ, ਕੋਈ ਲੈਣਾ ਦੇਣਾ ਨਹੀਂ ਇਹਨੂੰ। ਇਹ ਕਿਸੇ ਨੂੰ ਇਹਨਾਂ ਨਾਲ ਲੈਣਾ ਦੇਣਾ ਨਹੀਂ ਜੀ, ਇਹਨਾਂ ਨੂੰ ਕਿਸੇ ਨਾਲ ਲੈਣਾ ਦੇਣਾ ਨਹੀਂ। ਬੱਚੇ ਦੀ ਡੈਥ ਹੋ ਗਈ, ਬੱਚੇ ਨੂੰ ਮਾਰਿਆ ਗਿਆ, ਇਹਨਾਂ ਨੂੰ ਕਿਸੇ ਨਾਲ ਲੈਣਾ ਦੇਣਾ ਨਹੀਂ। ਇਹਨਾਂ ਨੇ ਉਹ ਅਫਸਰਾਂ ਦੀ ਹਮਾਇਤ ਕਰਨੀ ਆ, ਇਹਨਾਂ ਨੇ ਇਹਨਾਂ ਅਫਸਰਾਂ ਦੀ ਹਮਾਇਤ ਕਰਨੀ ਆ, ਸਰਕਾਰੀ ਡਾਕਟਰਾਂ ਦੀ ਹਮਾਇਤ ਕਰਨੀ ਇਹਨਾਂ ਨੇ। ਇਹਨਾਂ ਨੂੰ ਇਹੋ ਚੀਜ਼ ਆ। ਬੁਰੇ ਹਾਲਾਤ ਗਰੀਬ ਪਰਿਵਾਰਾਂ ਦੇ ਹੋ ਚੁੱਕੇ ਆ, ਗਰੀਬ ਮਰਨ ਦਾ। ਇੱਥੇ ਅੱਧਾ ਪੌਣਾ ਘੰਟਾ ਹੋ ਗਿਆ ਧਰਨਾ ਲਾਏ ਨੂੰ, ਇਹਨਾਂ ਅੰਦਰ ਜਾ ਕੇ ਨਹੀਂ ਪੁੱਛਿਆ ਵੀ ਕਿਉਂ ਧਰਨਾ ਲਾਇਆ ਗਿਆ, ਕਿਹੜੀ ਗੱਲੋਂ ਧਰਨਾ ਲਾ ਰਿਹਾ, ਕਿਉਂ ਤੁਸੀਂ ਰੋ ਰਹੇ ਹੋ। ਇਹ ਪੁਲਿਸ ਮੁਲਾਜ਼ਮ ਅੱਧਾ ਘੰਟਾ ਹੋ ਗਿਆ ਮੈਨੂੰ ਧਮਕੀਆਂ ਦੇਣ ਡਏ ਨੂੰ, ਤੇਰੇ ਤੇ ਪਰਚਾ ਕਰ ਦਾਂਗੇ, ਉਹ ਕਰ ਦਾਂਗੇ। ਅੱਧਾ ਘੰਟਾ ਇਸ ਮੁਲਾਜ਼ਮ ਨੂੰ ਧਮਕੀਆਂ ਦੇਣ ਡਏ ਨੂੰ ਹੋ ਗਏ ਮੈਨੂੰ, ਅੱਧਾ ਘੰਟਾ ਮੁਲਾਜ਼ਮ ਧਮਕੀਆਂ ਦੇਣ ਇਹਨਾਂ ਕਿਸੇ ਆ ਵੇਖੋ।
ਜੀ ਸਰ, ਕੀ
ਇਹਨਾਂ ਕਿਸੇ ਗਰੀਬ ਨੂੰ ਨਹੀਂ ਪੁੱਛਿਆ ਇਹਨੇ ਵੀ ਭਾਜੀ ਕੀ ਹਾਲਾਤ, ਤੇਰੇ ਬੱਚੇ ਨੂੰ ਕੀ ਹੋ ਗਿਆ। ਇਹਨੇ ਕਿਸੇ ਗਰੀਬ ਦੀ ਹਮਾਇਤ ਨਹੀਂ ਕੀਤੀ। ਇਹਨੇ ਗਰੀਬ ਨੂੰ ਨਹੀਂ ਪੁੱਛਿਆ ਵੀ ਕੀ ਕਾਰਨ ਆ, ਕਿਉਂ ਇਹ ਚੱਕਰ ਹਾਲਾਤ ਆ। ਇਹ ਚੀਜ਼ਾਂ ਤੇ ਨਹੀਂ ਆਉਂਦੇ।
ਇਹ ਸ਼੍ਰੀਮਾਨ ਜੀ
ਇਹ ਚੀਜ਼ਾਂ ਤੇ ਨਹੀਂ ਆਉਂਦੇ। ਇਹਨਾਂ ਚੀਜ਼ਾਂ ਨੂੰ ਨਹੀਂ ਵੇਖਿਆ ਵੀ ਕਿਉਂ ਇਹ ਹਾਲਾਤ ਆ। ਵੇਖੋ ਜੀ, ਆ ਗਰੀਬ ਵਿਚਾਰਾ, ਇਹਦੇ ਬਿਨਾਂ ਟੀਕਾ ਲਾਉਣ ਤੋਂ, ਟੀਕਾ ਲਾਉਣ ਤੇ ਡੈਥ ਹੋ ਚੁੱਕੀ ਆ, ਟੀਕਾ ਲਾਉਣ ਤੇ ਡੈਥ ਹੋ ਚੁੱਕੀ ਆ, ਪਰ ਇਹਨਾਂ ਨੇ ਨਹੀਂ ਪੁੱਛਿਆ।
ਦਾ ਵਰਕਰ ਆ ਇਹ ਤਾਂ ਮਾਰਾ, ਜਿਹੜਾ ਮਰਜ਼ੀ ਨਿਆਣਾ ਮਾਰ ਦੇਣਗੇ। ਲਿਖਤੀ ਦਰਖਾਸਤ ਦਿਓ। ਲਿਖਤੀ ਕਰੀ ਕੋਲ ਲਿਖਤੀ ਸਾਡੀ ਦਰਖਾਸਤ ਲਿਖੋ, ਲਿਖੋ ਡਾਕਟਰਾਂ ਦੀ ਦਰਖਾਸਤ ਲਿਖਤੀ। ਤੁਸੀਂ ਨਾਮ ਦਰਖਾਸਤ ਕੀ ਨਾਮ ਦਰਖਾਸਤ ਡਾਕਟਰਾਂ ਦਾ ਕੀ ਆ? ਜਾਓ ਲਿਖੋ
ਡਾਕਟਰਾਂ ਦੇ ਚਲੋ ਉਹਦੇ 75 ਤੇ ਡਾਕਟਰ ਦੇ ਨਾਲ ਸਟਾਕ ਕਿੱਥੇ ਆ? ਹੈਂ, ਤੁਸੀਂ ਆਪਣੇ ਆਪ ਕਰ ਲਓ। ਸੱਦੋ ਡਿਪਟੀ ਸਾਹਿਬ ਨੂੰ, ਡਿਪਟੀ ਸਾਹਿਬ ਨੂੰ ਸੱਦੋ।
ਦਿੰਦੇ ਆ।
ਆਹ ਵੇਖੋ ਜੀ, ਇਹ ਵੇਖੋ, ਇਹ ਉਹਨਾਂ ਦੀ ਗੱਲ ਕਰ ਰਹੇ ਆ ਅਫਸਰ ਸਾਹਿਬ। ਅੱਧਾ ਘੰਟਾ ਹੋ ਗਿਆ ਧਮਕੀਆਂ ਦੇਈ ਜਾਣ ਦੇ ਕਦੀ। ਆਹ ਵੇਖੋ, ਇਹਦੇ ਬਾਰੇ ਇਹਨੂੰ ਨਹੀਂ ਪੁੱਛਿਆ ਇਹਨਾਂ ਨੇ, ਇਹਨੂੰ ਨਹੀਂ ਪੁੱਛਿਆ ਇਹਨਾਂ ਨੇ, ਅਫਸਰ ਨੇ ਇਹਨੂੰ ਨਹੀਂ ਪੁੱਛਿਆ। ਆਹ ਉਹਨਾਂ ਦੇ ਬੁਰੇ ਹਾਲਾਤ, ਸਾਰਾ ਟੱਬਰ, ਤੁਸੀਂ ਸ਼ਾਂਤ ਰਹੋ ਯਾਰ। ਆਹ ਸਾਰੇ ਟੱਬਰ, ਆਹ ਪਰਿਵਾਰ ਉਹਨਾਂ ਦਾ ਗਰੀਬ ਪਰਿਵਾਰ ਰੋਡਾਂ ਤੇ ਬੈਠਾ, ਉਹਨੂੰ ਨਹੀਂ ਇਹ ਪੁੱਛ ਰਹੇ। ਇਹਨਾਂ ਦੇ ਪੁੱਛਣਾ ਆ ਉਹਨਾਂ ਨੇ ਬਸ ਤਗੜੇ ਬੰਦਿਆਂ ਨੂੰ।
ਇੱਧਰ ਆਓ ਜੀ।
ਹਾਂ।